ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ, ਮੇਰੇ ਕੋਲ ਹਰਭਜਨ ETO ਜੀ ਆਏ, ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50,000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ FIR ਦਰਜ ਕੀਤੀ ਹੈ। ਨਾ ਇਹਨਾਂ ਦਾ ਨਾਮ ਹੈ, ਨਾ ਕਿਸੇ ਪਾਰਟੀ ਦਾ ਨਾਮ, ਨਾ ਸਾਡੀ ਪਾਰਟੀ ਦਾ ਨਾਮ ਹੈ, ਤੁਹਾਡੀ ਪਾਰਟੀ, ਸਿਰਫ ਪਾਰਟੀ ਫੰਡ। ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀਆਂ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ, FIR ਦਰਜ ਹੋ ਗਈ। ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ। ਉਹ ਕਹਿੰਦੇ ਜੀ ਹਾਂ, FIR ਦਰਜ ਹੋਈ ਹੈ, ਠੀਕ ਹੈ। ਔਰ ਉਹਨਾਂ ਨੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹੋ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਸਾਥੀ ਵੀ ਨੇ, ਮੇਰੇ ਕੁਲੀਗ ਵੀ ਨੇ, ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੀ ਵੀ ਪਤਾ ਲੱਗੂਗੀ, ਮੈਂ ਉਹ ਵੀ ਠੋਕ ਕੇ ਕਹੂੰਗਾ। ਮੇਰੇ ਕੋਲੇ ਔਰ ਕੁਲੀਗ ਵੀ ਨੇ, ਪਾਰਟੀ ਪ੍ਰਧਾਨ ਵੀ ਹੈ, ਸੋ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਹੈ ਇਹ। ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ, ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ, ਕਿਸੇ ਸ਼ੈਲਰ ਵਾਲੇ ਤੋਂ ਕਰੋੜ ਰੁਪਇਆ ਲੈ ਲਿਆ। ਬੜੀ ਮੈਨੂੰ ਹੈਰਾਨੀ ਹੋਈ। ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦੇਣਾ। ਮੇਰੇ ਕੋਲ 3 ਦਿਨ ਬਾਅਦ ਸਪੀਕਰ ਸਾਹਿਬ, ਉਹ ਬੰਦਾ ਘਰੇ ਆਇਆ। ਉਹ ਬੰਦਾ ਕਹਿੰਦਾ ਜੀ ਕਿ ਮੇਰਾ 15-18 ਸਾਲਾਂ ਦਾ, ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲਏ, ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ। ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ, ਹਰਭਜਨ ETO ਨੇ, ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉੱਠ ਰਹੀ ਹੈ, ਮੰਤਰੀ ਜੀ ਨੇ ਮੇਰਾ ਕੰਮ ਜਿਹੜਾ 15-18 ਸਾਲਾਂ ਦਾ ਫਸਿਆ ਪਿਆ ਸੀਗਾ, ਉਹ ਕਰਾ ਕੇ ਦਿੱਤਾ। ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ, ਮੈਂ ਧੰਨਵਾਦ ਕਰਨ ਲਈ ਮੰਤਰੀ ਦਾ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾਂ ਦਾ, ਕਿਉਂਕਿ ਸ਼ੈਲਰ ਸੀ ਉਹਦਾ, ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਭਜਨ ETO ਕੋਲੇ। ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ, ਇਹ ਕਹਿੰਦੇ ਇਹ ਤੂੰ ਲੈ ਜਾ ਭਾਈ, ਉੱਥੇ ਕਿਸੇ ਗਰੀਬਾਂ ਨੂੰ ਵੰਡਣੀਂ, ਮੈਂ ਨਹੀਂ ਰੱਖਣਾ ਹੈਗਾ। ਉਹ ਤੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗ ਗਿਆ, ਹਰਭਜਨ ETO ਨੂੰ ਪਤਾ ਲੱਗ ਗਿਆ ਕਿ ਕੋਈ ਵਿਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੋਨ ਸੀਗਾ ਤੇ ਉਹ ਇੱਕ ਬੰਦੇ ਨੂੰ ਮਿਲਾਇਆ, ਮਿਸਟਰ ਕਾਹਲੋਂ ਨੇ ਸ਼ਾਇਦ, ਤੇ ਉਹ ਕਾਹਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ। ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ। 10-20 ਦਿਨ ਉਹ ਮਹੀਨਾ ਬੰਦਾ, 10-20 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ। ਉਹ ਤੋਂ ਮਗਰੋਂ ਹਰਭਜਨ ETO ਨੇ SSP ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਿ ਦੇ ਜਿਹਨੇ ਪੈਸੇ ਲਏ ਨੇ ਵਿੱਚੋਂ, ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜ ਦੇ, ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ।
ਕਹਿੰਦਾ ਅਰੋੜਾ ਸਾਹਿਬ, ਮੈਨੂੰ ਉਹ ਬੰਦਾ ਕਹਿ ਰਿਹਾ ਹੈ, ਜੇ ਕਹਿੰਦੇ ਸ਼ੈਲਰ ਵਾਲਾ ਤਾਂ ਤੁਹਾਨੂੰ ਮੈਂ ਨਾਮ ਹੀ ਦੱਸ ਦਿੰਦਾ, ਪਰੀ ਰਾਈਸ ਮਿਲ ਹੈਗਾ ਅੰਮ੍ਰਿਤਸਰ, ਜਾ ਕੇ ਪਤਾ ਕਰ ਲਿਓ, ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ। ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ। ਮੈਂ ਕਹਿੰਦਾ ਅਰੋੜਾ ਸਾਹਿਬ, ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ਼ ਸੁਥਰੇ ਇਮਾਨਦਾਰ ਪੋਲੀਟੀਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ, ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਹਰਭਜਨ ETO ਦਾ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ, ਜਦੋਂ ਪਬਲਿਕ ਲਾਈਫ ਦੇ ਵਿੱਚੋਂ ਬਾਜਵਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ, ਲੋਕ ਘੱਟ ਉਠਾਉਣਗੇ, ਆਪਾਂ ਇੱਕ ਦੂਜੇ ਤੇ ਵੱਧ ਉਠਾਉਣੇ ਆ ਤੇ ਆਪਣਾ ਸਾਰੇ ਦਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ, ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ, ਪੈਰ ਨਹੀਂ ਹੁੰਦਾ, ਆਪਾਂ ਬਿਨਾਂ ਗੱਲ ਤੋਂ ਤੋਹਮਤਬਾਜ਼ੀ ਸ਼ੁਰੂ ਕਰ ਦਿੰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਤੱਕ ਆਪਦੀ ਤੁਹਾਡੀ ਤਸੱਲੀ ਨਾ ਹੋਵੇ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਕਲੀਗ ਹੈ, ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ, ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ। ਪਰ ਇਹੋ ਜਿਹੀਆਂ ਬੇਤੁਕੀਆਂ ਬੇਹਿਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ, ਆਪਣਾ ਹੀ ਫਿਰਕਾ ਜਿਹੜਾ ਉਹ ਲੋਕਾਂ ਦੀ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ, ਉਹ ਬਦਨਾਮ ਹੋਊਗਾ।